ਦਸ ਸਾਲ ਨਾਲ ਰਿਹਾ ਇਹਦੇ ਰਿਹਾ, ਪਾਰਟੀ ਲਿਆਉਣ ਵਾਲਾ ਮੈਂ ਇਹਨਾਂ ਨੂੰ।
ਨਾਲ ਰਹੇ ਹੋ ਤੁਸੀਂ
ਕੇਜਰੀਵਾਲ ਨੂੰ ਸਟੇਜ ਤੇ ਚੜਾਉਂਦਾ ਰਹਾਂਗਾ। ਹਾਂ ਜੀ ਹਾਂ, ਅਨਮੋਲ ਗਗਨ ਮਾਨ ਨੂੰ ਸਟੇਜ ਤੇ ਚੜਾਉਂਦਾ ਰਿਹਾ ਗੋਡਾਂ ਤੇ ਪੈਰ ਧਰ ਕੇ। ਸ਼ਕਲ ਮੈਨੂੰ ਹਰੇਕ ਕਹਿੰਦਾ ਵੀ ਹਾਂ ਇਹਦੇ ਨਾਲ ਮਿਲਦੀ ਹੈ।
ਬੋਲਦੇ ਵੀ ਉਦਾਂ ਪਏ ਹੋ ਜਿੱਦਾਂ ਉਹ ਬੋਲਦੇ।
ਉਹਦੀ ਕਮੇਟੀ ਤਾਂ ਫਿਰ ਇਹਦੇ ਨਾਲ ਰਿਹਾ ਜੀ, ਮੈਂ ਵੀ ਤਾਂ ਸਿੱਖੀਆਂ ਹੋਈਆਂ ਨੇ। ਦੋ ਸਾਲ ਪਹਿਲਾਂ ਪੜ੍ਹਦਾ ਕਿ ਕੁਲਫੀ ਗਰਮਾ ਗਰਮ ਕੱਢੀਏ ਕੈਸਟ, ਉਦੋਂ ਇਹ ਮੈਂ ਉਹਦੇ ਮਗਰ ਸੀ ਪਲੱਸ ਟੂ ਚ ਦੀ। ਕਿਹੜਾ ਸਾਨੂੰ ਮਜੀਠੀਏ ਪਿੰਡ ਤੋਰ ਤੱਕ ਪੇਪਰ ਲਾ ਕੇ ਆਉਣੇ ਨੇ ਨਸ਼ੇ ਖਿਲਾਫ, ਉੱਥੇ ਸਾਨੂੰ ਕਟਾਤਾ ਤੂੰ ਹੀ ਪੁਲਿਸ, ਐਡੇ ਐਡੇ ਬੰਦੇ ਘੱਟ ਤੇ ਮਜੀਠੀਏ ਨੇ।
ਆਮ ਆਦਮੀ ਪਾਰਟੀ ਦੇ ਭੁਮੱਕੜ ਰਹੇ ਹੋ।
ਭਮੱਕੜ ਕੀ ਚਮਚਾ, ਬਲਾਕ ਸੰਮਤੀ ਚੋਣ ਲੜਿਆ ਹੋਇਆਗਾ ਝਾੜੂ ਦੇ ਨਾਂ ਤੇ। ਭਮੱਕੜਾਂ ਤਾਂ ਹੁਣ ਪੁੱਛਦੇ ਨੇ, ਹੁਣ ਤਾਂ ਪੁੱਛਦੇ ਨੇ ਤਾਂ ਅਕਾਲੀ ਵਾਲਾ ਰਲਾ ਲਿਆ, ਕਾਂਗਰਸੀ ਰਲਾ ਲਈ, ਹੁਣ ਤੇ ਇਹ ਇਹਨਾਂ ਦੀ ਪਾਲਿਸੀ ਤੇ ਵੱਡੇ ਨੇ। ਹੁਣ ਸਾਨੂੰ ਕਿਹੜਾ ਪੁੱਛਦਾ ਭਮੱਕੜ ਨੂੰ ਤੇ ਚਮਚੇ ਨੂੰ। ਮੈਨੂੰ ਕਹਿਆ ਕਰ ਤੂੰ ਉਹਦਾ ਕੀ ਲੱਗਦਾ? ਮੈਂ ਕਿਹਾ ਮੇਰਾ ਮਾਮਾ ਲੱਗਦਾ, ਮੇਰੇ ਪਾਪੇ ਦਾ ਮਾਮਾ ਲੱਗਦਾ, ਨਾਨਕੇ ਨੇ ਮੇਰੇ ਪਾਪੇ ਦੇ ਉੱਤੇ। ਆਪਦਾ ਕਿਹੜੀਆਂ ਕੈਸਟਾਂ 'ਚ ਕੱਢਦਾ ਹੁੰਦਾ ਮਿੱਠੀਆਂ ਮਿਰਚਾਂ ਫਲਾਨਾ ਸੱਪ, ਹੁਣ ਉਹ ਆਏ ਪਏ ਨੇ ਤੇ ਮੂਹਰੇ ਅੱਖਾਂ ਦੇ ਸਾਹਮਣੇ, ਉਹ ਆਪਦਾ ਸੋਚੇ ਇਹ।
ਤਾਂ ਹੁਣ ਦੇਖ ਸਕਦੇ ਹੋ ਫਿਰੋਜ਼ਪੁਰ ਰੋਡ ਤੇ ਤੁਹਾਨੂੰ ਟਰੈਕਟਰ ਜਿਹੜੇ ਆ ਉਹ ਨਜ਼ਰ ਆਉਣ ਵਾਲੇ ਆ। ਲੁਧਿਆਣੇ ਦੀ ਫਿਰੋਜ਼ਪੁਰ ਰੋਡ ਆ। ਬਾਪੂ ਜੀ ਕਿੱਥੋਂ ਆਏ?
ਅਸੀਂ ਅਤਲਾ ਖੁਰ ਤੋਂ, ਮਾਨਸਾ ਜ਼ਿਲ੍ਹਾ, ਭੀਖੀ ਬਲਾਕ ਆ।
ਬਾਪੂ ਜੀ ਮਾਨਸੇ ਅ, ਮਾਨਸੇ ਵੀ ਤੁਹਾਡੀ ਜ਼ਮੀਨ ਆ ਰਹੀ ਹੈ ਲੈਣ?
ਆ ਮਾਨਸਾ ਆਇਆ ਦੋ ਸੌ ਬਾਰਾਂ ਕਿੱਲਾ ਸੂਠਿਆਂ ਵਾਲੀ ਦਾ।
ਅੱਛਾ।
ਉਹ ਵੀ ਪੈਰ ਨਹੀਂ ਧਰਨ ਦੇ, ਉੱਥੇ ਬੈਠੇ ਆ।
ਬਾਪੂ ਜੀ ਅ, ਬਣਨ ਦੋਗੇ ਲੈਂਡ ਪੂਲਿੰਗ ਦੇ ਵਿੱਚ ਆਣ ਦੋਗੇ ਜ਼ਮੀਨਾਂ?
ਨਾ, ਮੈਂ ਮਰ ਜਾਂਗੇ ਜਾਂ ਮਾਰ ਦਿਆਂਗੇ, ਵੜਨ ਨਹੀਂ ਦਿੰਦੇ। ਦਿੰਦੇ ਲੱਤ ਕੇ ਲੰਘ ਉੱਥੋਂ ਲੰਘ ਜਾਣਾ, ਜ਼ਮੀਨ 'ਚ ਨਹੀਂ ਵੜਨ ਦੇ।
ਪਰ ਸਰਕਾਰ ਤਾਂ ਕਹਿੰਦੀ ਵੀ ਤੁਹਾਡੇ ਫਾਇਦੇ ਵਾਸਤੇ ਆ ਸਰਕਾਰ।
ਸਾਡੇ ਫਿਰ ਸਾਡਾ ਫਾਇਦਾ ਕਾਹਦਾ ਹੈ? ਜ਼ਮੀਨ ਸਾਡੀ ਪਹਿਲਾਂ ਰੋਕ ਲਈ, ਪਹਿਲਾਂ ਫਿਰ ਰੋਕ ਲਈ।
ਪਹਿਲਾਂ ਜਿਹੜੀ ਜਿਹੜੀ ਮੋਹਾਲੀ ਦੇ ਵਿੱਚ ਹੋਏ ਆ, ਇਹ ਅ, ਅਕਾਲੀ ਸਰਕਾਰ ਵੇਲੇ ਕਰੀ ਸੀ, ਉੱਥੇ ਕਿਹੜਾ ਫਾਇਦਾ ਹੋ ਗਿਆ? ਉਹ ਲੋਕ ਵੀ ਬਹੁਤ ਤੰਗ ਨੇ, ਉਹ ਲੋਕ ਸੜਕਾਂ ਤੇ ਰੇਹੜੀਆਂ ਲਾਈ ਬੈਠੇ ਨੇ, ਪੈਸੇ ਉਹਨਾਂ ਦੇ ਚੱਲ ਗਏ। ਇਸ ਲਈ ਇਸ ਦਾ ਕੋਈ ਲੈਂਡ ਪੂਲਿੰਗ ਨੂੰ ਕੋਈ ਉਹ ਨਹੀਂ ਦਿੰਦੇ, ਜ਼ਮੀਨ ਤਾਂ ਹੀ ਦੇਣੀ ਕੋਈ ਨਹੀਂ,
ਜੇ ਤੁਹਾਡੇ ਕੋਲ ਲੈਣ ਆ ਗਏ ਜ਼ਮੀਨ?
ਨਹੀਂ ਦਿੰਦੇ। ਸਾਡੇ ਸਾਡੇ ਕੋਲ ਲ- ਥਾਂ, ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਬਾਕੀ ਕਿਸਾਨ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਅੱਜ ਦਾ ਅ, ਉਹ ਆਪ ਕਾਲ ਦਿੱਤੀ ਸੀ, ਉਹਦੇ ਉੱਤੇ ਅਸੀਂ ਅੱਜ ਆਏ ਆ, ਇਸ ਵਿਰੁੱਧ ਆਏ ਆ। ਤੇ ਜਿਹੜੀ ਮਾਨਸਾ ਦੇ ਵਿੱਚ ਵੀ ਸਾਡਾ ਟਰੈਕਟਰ ਮਾਰਚ ਚੱਲ ਰਿਹਾ ਹੈ, ਬਲਾਕ ਮਾਨਸ, ਹਾਂ ਮਾਨਸਾ ਬਲਾਕ 'ਚ।
ਬਾਈ ਜੀ ਕੁਝ ਕਹਿ ਰਹੇ ਸੀਗੇ ਤੁਸੀਂ, ਦਿਓਗੇ ਜ਼ਮੀਨ?
ਅਸੀਂ ਬਾਈ ਸਿਰ ਦੇ ਦਿਆਂਗੇ, ਜ਼ਮੀਨ ਤਾਂ ਕੀ ਦੇਣੀ ਹੈ।
ਜ਼ਮੀਨ ਦਿਓਗੇ ਤੁਸੀਂ?
ਨਹੀਂ ਨਹੀਂ, ਸਿਰ ਦੇ ਦਿਆਂਗੇ ਜ਼ਮੀਨ ਖਾਤਰ, ਜ਼ਮੀਨ ਦਾ ਉਰਾ ਨਹੀਂ ਦਿੰਦੇ। ਇਹ ਸਾਡੀ ਮਾਂ ਹੈਗੀ, ਜਿੱਥੋਂ ਅਸੀਂ ਪਲਦੇ ਹਾਂ, ਸਾਡਾ ਪਰਿਵਾਰ ਪਲਦਾ, ਸਾਡੀਆਂ ਪੀੜ੍ਹੀਆਂ ਪਲਣਗੀਆਂ, ਅਸੀਂ ਜ਼ਮੀਨ ਕਿਉਂ ਦੇਵਾਂਗੇ? ਹਾਂ, ਇੰਚ
ਉਹ ਪਰ ਸਰਕਾਰ ਇਹ ਗੱਲ ਕਹਿੰਦੀ ਹੈ, ਭਗਵੰਤ ਮਾਨ ਸੀਐਮ ਨੇ ਸਾਡੇ, ਉਹ ਇਹ ਗੱਲ ਕਹਿੰਦੇ ਨੇ ਵੀ ਸਰ ਜਿੱਥੇ ਕਿਸਾਨ ਇੰਨੀਆਂ ਖੁਦਕੁਸ਼ੀਆਂ ਕਰ ਰਿਹਾ, ਸਭ ਕੁਝ ਕਰ ਰਿਹਾ, ਤੁਹਾਨੂੰ ਤੁਸੀਂ ਵੀ ਤਾਂ ਵਪਾਰ ਕਰ ਸਕਦੇ ਹੋ, ਤੁਹਾਨੂੰ ਵੀ ਤਾਂ ਅਧਿਕਾਰ ਹੈਗਾ ਵਪਾਰ ਕਰਨ।
ਨਾ ਨਾ, ਸਾਨੂੰ ਸਿਰਫ ਪਰਮਾਤਮਾ ਨੇ ਖੇਤੀ ਵੱਲ ਹੀ ਲਾਇਆ ਕਿਸਾਨਾਂ ਨੂੰ। ਅਸੀਂ ਦਸਾਂ ਨਹੁੰਆਂ ਦੀ ਕਮਾਈ ਕਰਨੀ ਹੈ, ਵਪਾਰ 'ਚ ਤਾਂ ਸੌ ਠੱਗੀ ਹੈਗੀ। ਸਾਡੀ ਜ਼ਮੀਨ ਹੈ, ਨਾਲੇ ਸਾਨੂੰ ਦਾਣੇ ਦਿੰਦੀ ਹੈ। ਅੱਜ ਤੋਂ ਚਾਲੀ ਸਾਲ ਪਹਿਲਾਂ ਕੀ ਰੇਟ ਸੀ ਤੇ ਅੱਜ ਕੀ ਰੇਟ ਹੋ ਰਹੇ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਛੱਡ ਕੇ ਜਾਵਾਂਗੇ? ਜੇ ਜ਼ਮੀਨ ਅਸੀਂ ਇਹਨਾਂ ਨੂੰ ਕਾਰਪੋਰੇਟ ਨੂੰ ਸਮਾਤੀ, ਪੀੜ੍ਹੀਆਂ ਸਾਨੂੰ ਕੀ ਕਹਿਣਗੀਆਂ ਵੀ ਤੁਹਾਡੇ 'ਚ ਲੜਨ ਦੀ ਸ਼ਕਤੀ ਨਹੀਂ ਸੀਗੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਵੀ ਈਸਰ ਸਿੰਘ ਤਾਮਕੋਟ ਵਰਗਿਆਂ ਨੇ ਕੁਰਬਾਨੀਆਂ ਦਿੱਤੀਆਂ ਉਦੋਂ ਮਜਰਾ ਲਹਿਰ ਵੇਲੇ, ਕਾਮਰੇਡ ਜੰਗੀਰ ਸਿੰਘ ਜੋਗੇ ਵਰਗਿਆਂ ਨੇ ਜ਼ਮੀਨ ਨਹੀਂ ਜਾਣ ਦਿੱਤੀ। ਹੁਣ ਤਾਂ ਅਸੀਂ ਲੋਕ ਬਾਹਲੇ ਉੱਠ ਖੜੇ ਜਥੇਬੰਦੀਆਂ 'ਚ, ਉਹ ਤਾਂ ਗਿਣਤੀ ਥੋੜੀ ਸੀ, ਜ਼ਮੀਨ ਦਾ ਔਰਾ ਨਹੀਂ ਦਿੰਦੇ।
ਬਾਪੂ ਜੀ, ਪਰ ਉਹ ਕਹਿੰਦੇ ਆ ਵੀ ਤੁਹਾਨੂੰ ਜ਼ਮੀਨ ਦੇ ਬਦਲੇ ਜ਼ਮੀਨ ਦੇ ਰਹੇ ਆ, ਦਿੱਕਤ ਕਾਹਦੀ ਆ? ਉਲਟਾ ਡਿਵੈਲਪ ਕਰਕੇ ਦੇ ਰਹੇ ਆ, ਸੜਕਾਂ ਬਣਾ ਕੇ ਦੇ ਰਹੇ ਆ, ਸੀਵਰੇਜ ਪਾ ਕੇ ਦੇ ਰਹੇ ਆ।
ਉਹ ਅਸੀਂ ਕਮਰਸ਼ੀਅਲ ਪਲਾਟ ਤੋਂ ਕਰਾਉਣਾ ਕੀ ਆ? ਸਾਨੂੰ ਤਾਂ ਵਾਹੀਯੋਗ ਜ਼ਮੀਨ ਚਾਹੀਦੀ ਹੈ, ਖੇਤੀ ਯੋਗ। ਖੇਤੀ 'ਚ ਚਾਰ ਮਣ ਦਾਣੇ ਹੋਣਗੇ, ਗਰੀਬ ਮਜ਼ਦੂਰ ਹਰੇਕ ਦਾ ਢਿੱਡ ਭਰਦੀ ਹੈ ਖੇਤੀ। ਕਮਰਸ਼ੀਅਲ 'ਚੋਂ ਅਸੀਂ ਕੀ ਕੱਢ ਲਾਂਗੇ? ਆ ਕੋਠੀਆਂ ਪਈਆਂ 'ਚੋਂ ਕੀ ਕੱਢ ਲੂਗਾ ਕੋਈ ਖਾਣ ਨੂੰ? ਇਹ ਕਾਰਪੋਰੇਟ ਅਦਾਰਿਆਂ ਦਾ ਸਿਲਸਿਲਾ ਰਹਿ ਗਿਆ। ਇਹਨਾਂ ਨੂੰ ਐ ਵੀ ਪੰਜਾਬ ਵਾਲਿਆਂ ਨੂੰ ਬਾਹਰ ਕਰਦੀ ਹੈ। ਜੋ ਹੁਣ ਤੂੰ ਆਹ ਏਰੀਆ ਸਾਡਾ ਪਛਤਾਉਂਦਾ, ਅਸੀਂ ਰਿਸ਼ਤੇਦਾਰ ਨੇ ਸਾਡੇ ਲੁਧਿਆਣੇ ਦੇ ਆਲੇ ਦੁਆਲੇ ਸਭ ਲੋਕ ਪਛਤਾ ਰਹੇ ਨੇ। ਉਦੋਂ ਪੈਸੇ ਲੈ ਲਏ, ਪੈਸੇ ਚੱਲ ਗਏ, ਕਿਸੇ ਨੇ ਮਹੀਆਂ ਕਾਰਾਂ ਲੈ ਲਈਆਂ, ਮੁੰਡੇ ਅਯਾਸ਼ੀਆਂ ਕਰਨ ਲੱਗ ਗਏ, ਜਦੋਂ ਪੈਸਾ ਘਰੇ ਆ ਗਿਆ। ਉਹੀ ਹਾਲ ਸਾਡਾ ਲੋਕਾਂ ਦਾ ਹੋਣਾ ਜੇ ਸਾਡੀਆਂ ਜ਼ਮੀਨਾਂ ਹੋ ਜਾਂਦੀਆਂ ਨੇ। ਸਾਨੂੰ ਇਹ 'ਚ ਘਾਟਾ ਹੀ ਘਾਟਾ ਜੋ ਕਾਰਪੋਰੇਟਾਂ ਨੂੰ ਜ਼ਮੀਨ ਜਾਂਦੀ ਹੈ।
ਪਰ ਕਾਰਪੋਰੇਟ ਦੀ ਤਾਂ ਗੱਲ ਹੀ ਨਹੀਂ ਆਉਂਦੀ, ਉਹ ਤਾਂ ਕਹਿੰਦੇ ਅਸੀਂ ਲੋਕਾਂ ਨੂੰ ਕੱਟ ਕੇ ਪਲਾਟ ਦੇਣੇ ਆ।
ਕਿਸੇ ਨੂੰ ਵੀ ਤੈਨੂੰ ਮੈਨੂੰ ਕਿਸੇ ਨੂੰ ਨਹੀਂ ਦਿੰਦੇ। ਇਹਨਾਂ ਨੇ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਸੜਕਾਂ ਕੱਢੀਆਂ ਨੇ, ਵੱਡੇ ਵਪਾਰੀ ਕੈਨੇਡਾ ਅਮਰੀਕਾ ਤੋਂ ਸਾਰੇ ਇੱਥੇ ਆਉਣਗੇ, ਇਰਾਨ ਇਰਾਕ ਤੋਂ ਜਿੱਥੋਂ ਵੀ ਜਾਂਦੀਆਂ ਨੇ। ਭਾਰਤਮਾਲਾ ਦਾ ਮਤਲਬ ਤੁਸੀਂ ਸਮਝ ਹੀ ਜਾਂਦੇ ਹੋ। ਉਹ ਉਹਨਾਂ ਨੂੰ ਦੇਣੀਆਂ ਨੇ ਵੱਡੇ ਅਫਸਰਾਂ ਨੂੰ, ਜਿਹੜੇ ਇੱਥੇ ਬਹਿ ਕੇ ਵਪਾਰ ਕਰਨਗੇ, ਬਾਹਰਲੀਆਂ ਕੰਪਨੀਆਂ ਕੈਨੇਡਾ ਅਮਰੀਕਾ ਦੀਆਂ, ਜਿਵੇਂ ਏਮ ਜਾਂ ਕਿਹੜੀ ਹੈ ਅਮਰੀਕਾ ਦੀ ਵੱਡੀ ਕੰਪਨੀ, ਇਹ ਇਹਨਾਂ ਨੂੰ ਦੇਣਾ ਸਾਰੇ ਇਹ ਦਫ਼ਤਰ ਬਣਾ ਬਣਾ, ਆਪਾਂ ਨੂੰ ਕੁਛ ਨਹੀਂ ਦੇਣਾ ਪੰਜਾਬ ਹੈ ਕਿਵੇਂ ਜੀ?
ਟੈਸਲਾ ਦੀ ਗੱਲ ਕਰਦੇ ਪਏ ਹੋ? ਟੈਸਲਾ ਦੀ ਗੱਲ ਕਰਦੇ ਪਏ ਹੋ? ਟੈਸਲਾ ਦੀ ਕਿ ਮਾਈਕਰੋਸਾਫਟ ਦੀ, ਅਮਰੀਕਾ ਦੀ ਵੱਡੀ
ਨਹੀਂ ਆ ਨਹੀਂ, ਅਮੇਜ਼ਿੰਗ ਜਾਂ ਜਿਹੜੀ ਐਮਾਜ਼ਨ, ਐਮਾਜ਼ਨ ਦੇ ਕਿੱਡੀ ਵੱਡੀ ਕੰਪਨੀ ਹੈ, ਅੱਜ ਪੰਦਰਾਂ ਹਜ਼ਾਰ ਕਰੋੜ ਉਹਦੇ 'ਚ ਮੁਲਾਜ਼ਮ ਆਂਗਾ ਤੇ ਹਾਂ ਉਹ ਉਹ ਇੱਥੇ ਸੌਣਾ ਵੀ ਸਾਜ ਹੀ ਅਸੀਂ ਪੰਜਾਬ 'ਚ।
ਐਮਾਜ਼ਨ।
ਪੰਜਾਬ ਦੀ ਉਪਜਾਊ ਮਿੱਟੀ ਹੈ, ਰਾਜਸਥਾਨ 'ਚ ਲੈ ਲੈਣਾ ਕਲੋਨੀਆਂ, ਪਰ ਰਾਜਸਥਾਨ 'ਚ ਬਣਾ ਸਕਦੇ ਨੇ, ਬਹੁਤ ਧਰਤੀ ਖੁੱਲੀ ਪਈ ਹੈ, ਨਾਲ ਚਾਲੀ ਜ਼ਿਲ੍ਹੇ ਨੇ, ਪੰਜਾਬ ਤਾਂ ਕੁਛ ਵੀ ਨਹੀਂ ਹੈਗਾ ਉਹਦੇ ਮੁਕਾਬਲੇ।
ਕੱਲ ਇੱਕ ਬਜ਼ੁਰਗ ਕਹਿੰਦਾ ਬਜ਼ੁਰਗ ਕਹਿੰਦਾ ਸੀਗਾ ਵੀ ਕਹਿੰਦੇ ਵੀ ਸ਼ੁਰੂਆਤ ਕਰਨੀ ਹੈ ਤੇ ਅਸੀਂ ਕਹਿੰਦੇ ਆ ਵੀ ਸਤੋਜ ਤੋਂ ਸ਼ੁਰੂ ਕਰ ਲੈਣਾ ਆਪਣੀ ਰਾਜਧਾਨੀ ਸੰਗਰੂਰ।
ਜਾਂ ਉੱਥੋਂ ਹਾਂ ਆਪਦੇ ਹਾਂ ਹਾਂ ਆਪਦੇ ਪਿੰਡੋਂ ਕਰ ਲਏ, ਭਗਵੰਤ ਮਾਨ ਆਪਦੇ ਪਿੰਡੋਂ ਕਰ ਲਈ, ਪਹਿਲਾਂ ਆਪ ਉਜੜੇ ਆਪਦੇ ਲੋਕਾਂ ਨੂੰ ਜਿਹੜੇ, ਫਿਰ ਇੱਧਰ ਨੂੰ ਆ ਜੇ, ਕੋਈ ਗੱਲ ਨਹੀਂ। ਉੱਥੇ ਤਾਂ ਕਰਨਾ ਨਹੀਂ, ਉਹ ਨੁਕਸਾਨ ਤਾਂ ਇਹਨਾਂ ਨੇ ਪੰਜਾਬ ਦਾ ਕਰਨਾ ਹੈ। ਕੇਜਰੀਵਾਲ ਦੇ ਹੱਥ ਚੱਲਿਆ ਹੋਇਆ ਹੈਗਾ, ਕੇਜਰੀਵਾਲ ਦੀ ਬਾਂਹ ਮਰੋੜੀ ਹੈ ਕਾਰਪੋਰੇਟਾਂ ਨੇ, ਸਾਰਾ ਧੰਦਾ ਇਹ ਹੈਗਾ ਇਹ।
ਤੇ ਜਿਹੜੇ ਐਮਐਲਏ ਫਾਇਦੇ ਗਿਣਾਉਣ ਲੱਗੇ ਹੋਏ ਨੇ, ਜਿਹੜੇ ਐਮਐਲਏ ਨੇ ਵਿਧਾਇਕ ਤੁਹਾਡੇ ਚੁਣੇ, ਉਹ ਤਾਂ ਫਾਇਦੇ ਗਿਣਾਉਂਦੇ ਪਏ ਨੇ ਇਹਦੇ।
ਕਿਵੇਂ ਜੀ? ਉਹ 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 ਜਿਹੜੇ ਛਿੱਤਰ ਥੱਲੇ ਵਿਧਾਇਕ ਨੇ, ਉਹ ਉਹ ਤਾਂ ਫਾਇਦੇ ਗਿਣੇ ਹੋਣਗੇ। ਜਿਹਦੀ ਜ਼ਮੀਰ ਜਾਗੂਗੀ ਉਹ ਅਸਤੀਫਾ ਦੇ ਦੂਗਾ, ਕਾਰਪੋਰੇਟਾਂ ਨਾਲ ਨਹੀਂ ਖੜਦਾ ਹੈਗਾ। ਇਹਨਾਂ ਨੂੰ ਅਸਤੀਫੇ ਦੇਣੇ ਪੈਣਗੇ ਵਿਧਾਇਕਾਂ ਨੂੰ।
ਮਤਲਬ ਗੱਲ ਐਵੇਂ ਲੋਕੀ ਕਹਿੰਦੇ ਆ ਅਨਪੜ੍ਹ ਨੇ, ਇਹ ਤਾਂ ਸਾਰੀ ਸਮਝ ਰੱਖੀ ਬੈਠੇ ਆ।
ਨਹੀਂ, ਅਸੀਂ ਅਨਪੜ੍ਹ ਕਿਉਂ ਨਹੀਂ ਬਾਈ?
ਸਾਡੇ ਕੋਲ ਤਜਰਬਾ, ਹੁਣ ਖੇਤੀਬਾੜੀ ਦੇ ਡਾਕਟਰ ਸਾਡੇ ਕੋਲ ਜਾਂਦੇ ਨੇ, ਅਸੀਂ ਇਹਨਾਂ ਨੂੰ ਗੱਲ ਨਹੀਂ ਕਰਨ ਦਿੰਦੇ ਕਿਉਂ ਸਾਡੇ ਕੋਲ ਤਜਰਬਾ ਖੇਤੀ ਦਾ। ਇਹਨਾਂ ਨੇ ਕ- ਕਿਤਾਬੀ ਕੀੜੇ ਨੇ, ਇਹ ਵੱਡੇ ਵੱਡਿਆਂ ਦੀਆਂ ਢੂਈਆਂ ਲਾਈਆਂ ਹੋਈਆਂ ਨੇ। ਅਸੀਂ ਕਿਸਾਨਾਂ ਨੇ ਆਖਣਾ ਐਂ ਪਾ ਲਓ ਜੀ, ਇਹ 'ਚ ਆਹ ਪਾ ਲਓ ਜੀ, ਐਂ ਪਾ ਦਿਓ ਜੀ, ਆਹ ਦਵਾਈ ਪਾ ਦਿਓ ਜੀ। ਇਹਨਾਂ ਨੇ ਕਿਤਾਬ ਪੜ੍ਹ ਕੇ ਦੱਸਣਾ ਹੈ। ਸਾਡਾ ਕਿਸਾਨਾਂ ਦਾ ਤਜਰਬਾ ਹੈਗਾ ਵੀ ਝੋਨੇ 'ਚ ਕੀ ਪੈਂਦਾ, ਕਦੋਂ ਪਾਉਣਾ, ਕੀ ਕਰਨਾ, ਕਦੋਂ ਵੱਢਣੀ ਹੈ, ਕਦੋਂ ਸਪਰੇਅ ਕਰਨੀ ਹੈ। ਇਹ ਕਿਤਾਬੀ ਕੀੜੇ ਨੇ ਸਾਰੇ।
ਤੇ ਤੁਸੀਂ ਦਿਓਗੇ ਜ਼ਮੀਨ ਜੀ?
ਹੂੰ
ਜ਼ਮੀਨ ਅਸੀਂ ਇੰਚ ਵੀ ਨਹੀਂ ਦਿੰਦੇ ਜੀ, ਇੱਕ ਇੰਚ ਵੀ। ਭਗਵੰਤ ਮਾਨ ਆਪਦੇ ਪਿੰਡ ਰੋਕ ਲਏ, ਕਿਹੜੇ ਟਰਾਂਸਫਾਰਮ ਤੇ ਫਿਊਜ਼ ਪਾਉਂਦਾ ਹੁੰਦਾ ਸੀ ਜੜ ਕੇ, ਉੱਥੋਂ ਸ਼ੁਰੂ ਕਰ ਲਏ। ਹੈਂ, ਅਸੀਂ ਨਹੀਂ ਬਾਹਣ ਦਿੰਦੇ ਹੈਗੇ, ਮਰਜ਼ੀ ਜੇ।
ਫਿਰ ਉਹ ਲੋਕ ਕਿਹੜੇ ਆ ਜਿਹੜੇ ਜ਼ਮੀਨਾਂ ਦੇਈ ਜਾਂਦੇ ਨੇ?
ਜ਼ਮੀਨਾਂ ਵਾਲਾ ਕੋਈ ਵੀ ਨਹੀਂ ਲੋਕ ਆਹ ਦੇਖ ਲਓ, ਤੁਹਾਨੂੰ ਪਤਾ ਹੀ ਲੱਗ ਰਿਹਾ ਇਕੱਠ ਦਾ।
ਲੋਕੀ ਇਹ ਸਟੋਰੀਆਂ ਪੈ ਰਹੀਆਂ, ਸਰਕਾਰੀ ਪੇਜਾਂ ਤੇ ਪੈ ਰਹੀਆਂ ਨੇ ਵੀ ਅਸੀਂ ਜ਼ਮੀਨ ਦੇ ਰਹੇ ਆ।
ਨਹੀਂ ਸਟੋਰੀ, ਮੇਰੀ ਗੱਲ ਸੁਣ
ਨਾ ਜੀ ਨਾ, ਕੋਈ ਵੀ ਨਹੀਂ। ਉਹ ਤਾਂ ਫੜ ਕੇ ਕੁੱਟੇ ਨੇ ਸਰਕਾਰ ਦੇ ਬੰਦੇ ਆਏ ਸੀ, ਕਿਹੜੇ ਜਥੇਬੰਦੀ ਨੇ, ਕਿਹੜੇ ਲੈਂਡ ਪੁਲਿਸ ਦੇ ਮਤੇ ਪਵਾਉਣ ਆਏ ਸੀ, ਉਹ ਜਥੇਬੰਦੀ ਨੇ ਫੜ ਕੇ ਕੁੱਟੇ ਹੋਏ ਨੇ। ਲੋਕ ਤਾਂ ਜਾਗਰੂਕ ਹੋ ਗਏ।
ਪਿੰਡਾਂ 'ਚ ਆਏ ਸੀਗੇ ਉਹ।
ਆਹ ਪਿੰਡਾਂ ਚ ਆਏ ਸੀ, ਪਿੰਡਾਂ ਚ ਆਏ ਤੇ ਉਹ ਕਹਿ ਕੇ ਵੀ ਅੱਗੇ ਜ਼ਮੀਨ ਦੇਣ ਨੂੰ ਅਸੀਂ ਸਹਿਮਤ ਹਾਂ, ਉਹ ਜਥੇਬੰਦੀ ਨੇ ਫੜ ਕੇ ਉਹਨਾਂ ਨੇ ਕਟਾਪਾ ਚਾੜਿਆ ਤੇ ਫਾਰਮ ਪਾਰ ਪਾੜਤੇ ਉਹਨਾਂ ਦੇ। ਹਾਂ,
ਇਹ ਅਫਸਰਸ਼ਾਹੀ ਆਪਦੀ ਬਣਾਉਣੀ ਆ ਵੀ ਜੀ। ਹੁਣ ਤੋਂ ਲਾ ਲਓ ਅ- ਅੱਗੇ ਜਦੋਂ ਕਦੇ ਸਰਕਾਰ ਨੇ ਜ਼ਮੀਨ ਅਕਵਾਇਰ ਕਰਨੀ ਹੁੰਦੀ, ਇਹਨਾਂ ਨੂੰ ਪਤਾ ਹੁੰਦਾ ਵੀ ਮਨਪ੍ਰੀਤ ਬਾਦਲ ਸੀ ਜਾਂ ਸੁਖਬੀਰ ਬਾਦਲ, ਇਹਨਾਂ ਨੇ ਉੱਥੇ ਪਹਿਲਾਂ ਹੀ ਖਰੀਦ ਲੈਣੀ, ਸਸਤੇ ਭਾਅ ਲੈ ਲੈਣੀ, ਕੰਪਨੀ ਨਾਲ ਗੱਲ ਕਰੀ ਹੁੰਦੀ, ਆਪ ਮੋਟਾ ਰੁਪਈਆ ਬਣਾ ਜਾਣਿਆ। ਹੁਣ ਲੋਕ ਜਾਗਰੂਕ ਹੋ ਗਏ, ਪੰਜਾਬ ਦੇ ਲੋਕ ਖੜੇ ਹੋ ਗਏ ਵੀ ਮਰ ਜਾਂਗੇ, ਜ਼ਮੀਨ ਨਹੀਂ ਦਿੰਦੇ।
ਹੁਣ ਗੋਬਿੰਦਪੁਰੇ ਵਾਲੀ ਜ਼ਮੀਨ ਰੋਕੀ ਤੀ ਬਾਦਲ ਕਿਆਂ ਨੇ, ਆਪਦੀ ਕੁੜੀ ਦੇ ਨਾਂ ਕਰਾਈ ਪਈ ਹੈ। ਕੀ ਪਵਾਤਾ ਉੱਥੇ? ਅਯਾੜਾ ਪਿਆ ਗਾ ਵਿਹਲਾ, ਆਕੀ ਅੱਕ ਹੋਏ ਪਏ ਨੇ। ਮਾਨਸਾ ਜ਼ਿਲ੍ਹੇ ਦਾ ਗੋਬਿੰਦਪੁਰਾ ਪਿੰਡ ਹੈ, ਬਾਦਲ ਕਿਆਂ ਨੇ ਰੋਕੀ ਤੀ ਉਹ ਉਹ ਆਪਦੀ ਕੁੜੀ ਦੇ ਨਾਂ ਤੇ ਪਾਲਿਸੀ ਚੱਲੀ ਜਾਂਦੀ ਹੈ। ਜ਼ਿਮੀਂਦਾਰਾਂ ਤੋਂ ਖੋਹ ਕੇ ਆਪਦੇ ਨਾਂ ਕਰਾ ਲਾਂਦੇ ਨੇ ਜੀ। ਵੱਡੇ ਘਰਾਣੇ ਕੌਣ ਨੇ? ਇਹੀ ਨੇ। ਅਸੀਂ ਤਾਂ ਗਰੀਬ ਹਾਂ, ਸਾਡੇ ਕੋਲ ਕੀ ਹੈ, ਪੰਜ ਸੱਤ ਕਿੱਲਿਆਂ ਵਾਲੇ ਦੇ ਮਾਲਕ ਹੋਵਾਂਗੇ। ਵੱਡੇ ਦਾ ਜ਼ਿਮੀਂਦਾਰ ਤੁਰਦੇ ਵੀ ਨਹੀਂ ਹੈਗੇ। ਆਹੀ ਗੱਲਾਂ ਨੇ ਬਸ।
ਇਹਨਾਂ ਕੋਲ ਜ਼ਮੀਨ ਖੁੱਲੀ ਆ ਜਿਹਨਾਂ
ਹਾਂ, ਕਿਹਨਾਂ ਕੋਲ ਖੁੱਲੀ ਜ਼ਮੀਨ ਹੈ, ਵੱਡੇ ਘਰਾਣੇ ਨੇ, ਉਹੀ ਨੇ ਜੀ।
ਇੱਕ ਇਹ ਵੀ ਗੱਲ ਹੈ, ਜਿਹੜੇ ਛੋਟੇ ਕਿਸਾਨ ਨੇ ਨਾ, ਉਹ ਜ਼ਿਆਦਾ ਗਾ- ਉਹ ਜ਼ਿਆਦਾ ਸੰਘਰਸ਼ਾਂ ਦੇ ਵਿੱਚ ਆਉਂਦੇ ਆ,
ਸੰਘਰਸ਼ਾਂ ਚ ਆਉਂਦੇ ਨੇ।
ਉਹਨਾਂ ਕੋਲ।
ਉਹ ਗੱਲ ਕਰਦੇ ਨੇ। ਉਹ ਜਿਹੜੇ ਆ ਸੌ ਕਿੱਲੇ ਤੋਂ ਵੱਧ ਵਾਲੇ ਆ, ਉਹ ਤਾਂ ਸੰਘਰਸ਼ਾਂ ਤੇ ਆ ਕੇ ਆਉਂਦੇ ਨਹੀਂ,
ਚਾਲੀ ਕਿੱਲਿਆਂ ਵਾਲੇ ਵੀ ਨਹੀਂ ਆਉਂਦੇ ਜੀ।
ਵੀਰ ਜੀ ਗੱਲ ਸੁਣੋ, ਜਿਹਦੇ ਕੋਲ ਦੋ ਚਾਰ ਕਿੱਲੇ ਜ਼ਮੀਨ ਹੈ, ਉਹਦੇ ਤਾਂ ਉਹੀ ਰੋਟੀ ਹੈ।
ਜਦ ਕਿ ਇਹਨਾਂ ਦੀ ਜ਼ਮੀਨ ਇਹਨਾਂ ਦੀ।
ਸੌ ਸੌ ਕਿੱਲੇ ਵਾਲੇ ਦੇ ਵੀਹ ਕਿੱਲੇ ਅਕਵਾਇਰ ਵੀ ਹੋ ਜਾਣਗੇ, ਕੋਈ ਡਰ ਨਹੀਂ ਉਹਨੂੰ, ਉਹਦੀ ਰੋਟੀ ਤਾਂ ਫਿਰ ਵੀ ਬਚ ਗਈ। ਜਿਹਦੇ ਕੋਲ ਚਾਰ ਕਿੱਲੇ ਨੇ, ਚਾਰੇ ਗਈ ਅੱਜ, ਹੱਥ ਹੱਥ ਵੱਢੇ ਗਏ ਉਹਦੇ, ਕਿਸਾਨ ਦੇ ਹੱਥ ਵੱਢੇ ਗਏ। ਉਹ ਕਰੂ, ਹਾਂ, ਉਹਨੇ ਆਪਦੀ ਰੋਟੀ ਖਾਣੀ ਹੈ। ਛੋਟਾ ਕਿਸਾਨ ਨੇ ਰੋਟੀ ਖਾਣੀ ਹੈ। ਜੇ ਜ਼ਮੀਨ ਰਹੂ ਤਾਂ ਉਹ ਰੋਟੀ ਖਾਊਗਾ, ਮਜ਼ਦੂਰੀ ਵੀ ਨਹੀਂ ਕਰ ਸਕਦਾ, ਕੋਈ ਹੋਰ ਦੁਕਾਨਦਾਰੀ ਨਹੀਂ ਕਰ ਸਕਦਾ, ਕੋਈ ਕਿ- ਕਿੱਤਾ ਨਹੀਂ ਕਰ ਸਕਦਾ। ਵੱਡੇ ਘਰਾਂ ਦੇ ਵੀਹ ਤੀਹ ਕਿੱਲੇ ਵਿੱਚ ਰੁਕ, ਸੌ ਚ ਰੁਕ ਜੂਗੀ, ਉਹ ਸਾਰ ਲੈਣਗੇ, ਪਰ ਛੋਟਾ ਕਿਸਾਨ ਨਹੀਂ ਸਾਰਦਾ। ਇਸੇ ਗੱਲ ਕਿ ਛੋਟਾ ਕਿਸਾਨ ਸਭ ਤੋਂ ਵੱਧ ਸੰਘਰਸ਼ ਕਰ ਰਿਹਾ ਹੈਗਾ।
ਔਰ ਕਿੱਦਾਂ ਤੁਹਾਨੂੰ ਕਿਸੇ ਨੇ ਫਾਇਦੇ ਗਿਣਾਉਣ ਦੀ ਅਜੇ ਤੱਕ ਕੋਸ਼ਿਸ਼ ਕੀਤੀ ਹੈ?
ਇਹ ਸਾਰੀ ਗਿਣਾਉਂਦੀ ਭਗਵੰਤ ਮਾਨ ਆਪ ਗਿਣਾਈ ਜਾਂਦਾ ਜੀ। ਸਾਡੀ ਮੁਫਤ ਵੀ ਆਹ ਦਵਾ ਰਹੇ ਨੇ ਉਹ ਜ਼ਿਮੀਂਦਾਰਾਂ ਨੂੰ, ਕਹਿੰਦੇ ਪਲਾਟ ਕੱਟਾਂਗੇ, ਤੁਹਾਨੂੰ ਕੋਠੀਆਂ ਤੇ ਕੱਟਾਂਗੇ।
ਮੈਨੂੰ ਵੈਸੇ ਮੈਂ ਵਿੱਚ ਰੋਕਣਾ ਚਾਹਾਂਗਾ, ਮੈਨੂੰ ਤੁਹਾਡੀ ਸ਼ਕਲ ਨਾ ਸੀਐਮ ਭਗਵੰਤ ਮਾਨ ਵਰਗੀ ਪਤਾ ਨਹੀਂ ਕਿਉਂ ਕਿਉਂ ਲੱਗੀ ਜਾਂਦੀ ਹੈ।
ਰਿਹਾ ਦਸ ਸਾਲ ਜੀ, ਦਸ ਸਾਲ ਨਾਲ ਰਹੇ ਇਹਦੇ ਨਾਲ ਰਿਹਾ, ਪਾਰਟੀ ਲਿਆਉਣ ਵਾਲਾ ਮੈਂ ਇਹਨਾਂ ਨੂੰ।
ਦਸ ਸਾਲ ਨਾਲ ਰਹੇ ਹੋ ਤੁਸੀਂ ਸੀਐਮ? ਅੱਛਾ ਜੀ, ਸੀਐਮ ਭਗਵੰਤ ਨੂੰ ਲਿਆਉਣ ਲਈ ਤੁਸੀਂ।
ਹਾਂ ਹਾਂ, ਕੇਜਰੀਵਾਲ ਨੂੰ ਸਟੇਜ ਤੇ ਚੜਾਉਂਦਾ ਰਹਾਂਗਾ।
ਓਹੋ,
ਹਾਂ ਜੀ ਹਾਂ, ਅਨਮੋਲ ਗਗਨ ਮਾਨ ਨੂੰ ਸਟੇਜ ਤੇ ਚੜਾਉਂਦਾ ਰਿਹਾ ਗੋਡਾਂ ਦੇ ਪੈਰ ਧਰ ਕੇ। ਹਾਂ, ਅਸੀਂ ਹੁਣ ਸੰਘਰਸ਼ ਇੱਧਰ ਹੋ ਗਿਆ, ਇਹ ਪੁੱਠੇ ਰਾਹ ਚੱਲ ਪਏ, ਅਸੀਂ ਇਹ ਪਾਰਟੀ ਚੋਂ ਨਿਕਲ ਗਏ, ਅਸੀਂ ਜਥੇਬੰਦੀ ਚ ਆ ਗਏ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਦੇ ਭੁਮੱਕੜ ਰਹੇ ਹੋ ਮਤਲਬ?
ਭਮੱਕੜ ਕੀ ਚਮਚਾ ਚਮਚਾ ਬਲਾਕ ਸੰਮਤੀ ਚੋਣ ਲੜਿਆ ਹੋਇਆਗਾ ਝਾੜੂ ਦੇ ਨਾਂ ਤੇ, ਚਮਚਾ ਪੂਰਾ ਚਮਚਾ ਸੀ।
ਚਮਚੇ। ਅੱਛਾ।
ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਹੁਣ ਖਰਾਬ ਹੋ ਗਈਆਂ, ਅਸੀਂ ਖਰਾਬ ਹੋ ਗਏ ਸੀ, ਉਹ ਚੋਂ ਨਿਕਲ ਗਏ ਸੀ, ਇੱਧਰ ਪਾਰਟੀ 'ਚ ਜਥੇਬੰਦੀ ਚ ਆ ਗਏ।
ਆ ਬਾਪੂ ਜੀ, ਅਹ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਤੁਸੀਂ ਆਪ ਕਹਤਾ ਤੁਸੀਂ ਚਮਚੇ ਰਹੇ ਹੋ, ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ ਹੋਣਾ, ਤੁਸੀਂ ਲੜਨ ਨੂੰ ਜਾਂਦੇ ਹੋਣੇ।
ਉਦੋਂ ਇਹ ਬੋਲਦੇ ਨਹੀਂ ਸੀ ਜੀ, ਉਦੋਂ ਬਣਾਉਂਦੇ ਸੀ, ਹੁਣ ਤਾਂ ਸਾਰੇ ਪਾਰਟੀ ਵਾਲੇ ਕੱਢਤੇ ਇਹਨਾਂ ਨੇ ਬੰਦੇ।
ਅੱਛਾ, ਮੱਕੜਾਂ ਨੂੰ ਪੁੱਛਦੇ?
ਭਮੱਕੜਾਂ ਤਾਂ ਹੁਣ ਪੁੱਛਦੇ ਨਹੀਂ, ਹੁਣ ਤਾਂ ਪੁੱਛਦੇ ਤਾਂ ਅਕਾਲੀ ਵਾਲਾ ਰਲਾ ਲਿਆ, ਕਾਂਗਰਸੀ ਰਲਾ ਲਈ, ਹੁਣ ਤਾਂ ਇਹ ਹੈ ਨਹੀਂ ਪਾਲਿਸੀ ਤੇ ਵੱਡੇ ਨੇ।
ਹਾਂ ਹਾਂ ਹਾਂ।
ਹੁਣ ਸਾਨੂੰ ਕਿਹੜਾ ਪੁੱਛਦਾ ਭਮੱਕੜ ਨੂੰ ਤੇ ਚਮਚੇ ਨੂੰ ਹੈ? ਫਿਰ ਸਾਡੀਆਂ ਸਕੀਰੀਆਂ ਬਥੇਰੀਆਂ ਨੇ, ਬਿਆਲੀ ਜਣੇ ਸਤੌਜ ਵਿਆਹੇ ਹੋਏ ਨੇ ਸਾਡੇ ਪਿੰਡ ਦੇ ਆਤਲੇ ਖੁਰਦ ਦੇ।
ਅੱਛਾ,
ਹਾਂ,
ਹਾਂਜੀ।
ਸ਼ਾਕਲ ਮੈਨੂੰ ਹਰੇਕ ਕਹਿੰਦਾ ਵੀ ਹਾਂ ਇਹਦੇ ਨਾਲ ਮਿਲਦੀ ਹੈ।
ਹਾਂ, ਮੈਂ ਵੀ ਕਹਿਣ ਲੱਗਾ ਸ਼ਕਲ ਮਿਲ।
ਹਾਂ ਹਾਂ, ਸ਼ਕਲ ਮਿਲਦੀ ਹੈ ਜ਼ਰੂਰ।
ਬੋਲਦੇ ਵੀ ਤੁਸੀਂ ਉਦਾਂ ਹੀ ਆ, ਬੋਲਦੇ ਵੀ ਉਦਾਂ ਪਏ ਹੋ ਜਿੱਦਾਂ ਉਹ ਬੋਲਦੇ।
ਉਹਦੀ ਕਮੇਟੀ ਤਾਂ ਫਿਰ ਇਹਦੇ ਨਾਲ ਰਹੇ ਜੀ, ਮੈਂ ਵੀ ਤਾਂ ਸਿੱਖੀਆਂ ਹੋਈਆਂ ਨੇ।
ਅੱਛਾ
ਹਾਂ, ਆ ਝੂਠ ਮਾਰਦਾ, ਕਹਿੰਦਾ ਹੈਂਡਲ ਮਾਰਦਾ ਹੁੰਦਾ, ਲੋਕਾਂ ਨੂੰ ਭਰਮਾਉਂਦਾ ਹੈਗਾ। ਕੋਈ ਨਹੀਂ ਕਿਤੇ ਹੈਂਡਲ ਨਹੀਂ ਮਾਰਿਆ। ਮੇਰੇ ਨਾਲ ਦੋ ਸਾਲ ਪਹਿਲਾਂ ਪੜ੍ਹਦਾ, ਕਿ ਕੁਲਫੀ ਗਰਮਾ ਗਰਮ ਕੱਢੀ ਕੈਸਟ, ਉਦੋਂ ਇਹ ਮੈਂ ਉਹਦੇ ਮਗਰ ਸੀ ਪਲੱਸ ਟੂ ਚ ਦੀ, ਨੈਸ਼ਨਲ ਨੈਸ਼ਨਲ ਕਾਲਜ ਚ ਪੜ੍ਹਦਾ ਰਿਹਾ, ਸਾਰੀਆਂ ਬਾਬਤਾਂ ਦਾ ਪਤਾ ਹੈ।
ਅੱਛਾ, ਤੁਹਾਡੇ ਨਾਲ ਵੜਿਆ ਹੈ। ਹਾਂ
ਹਾਂ ਹਾਂ, ਹੁਣ ਇਹ ਚੱਲ ਲੱਗ ਗਈ ਇਹਦੇ ਦਿੱਲੀ ਸਿੱਕਾ ਲੱਗ ਗਿਆ ਇਹਦਾ, ਠੀਕ ਹੈ।
ਹਾਂ, ਇਹ ਕਹਿੰਦਾ ਸੀਐਮ ਭਗਵੰਤ ਮਾਨ ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਆ, ਤੇ ਹੈਗੇ ਇਹ ਲੋਕੀ ਕਹਿੰਦੇ ਲੋਕੀ ਕਹਿੰਦੇ ਮਾਸਟਰ ਦਾ ਪੁੱਤ ਆ ਕਿ।
ਹਾਂ, ਨਾ ਨਾ, ਕਿਸਾਨਾਂ ਦਾ ਕੋਈ ਪੁੱਤ ਨਹੀਂ, ਮਾਸਟਰ ਦਾ ਪੁੱਤ ਹੈ। ਕੋਈ ਨਹੀਂ, ਮੈਂ ਕਿਸਾਨਾਂ ਦਾ ਕੋਈ ਪੁੱਤ ਨਹੀਂ। ਜੇ ਕਿਸਾਨਾਂ ਦਾ ਪੁੱਤ ਹੁੰਦਾ ਪਾਲਿਸੀਆਂ ਕਿਉਂ ਲੈ ਕੇ ਆਉਂਦਾ? ਐਡੀ ਐਡੀਆਂ ਪਾਲਿਸੀਆਂ ਜ਼ਿਮੀਂਦਾਰਾਂ ਨੂੰ ਤੰਗ ਕਰਦਾ ਗਾ। ਆਪਦਾ ਕਿਹੜੀਆਂ ਕੈਸਟਾਂ 'ਚ ਕੱਢਦਾ ਹੁੰਦਾ ਮਿੱਠੀਆਂ ਮਿਰਚਾਂ ਫਲਾਨਾ ਸੱਪ, ਹੁਣ ਉਹ ਆਏ ਪਏ ਨੇ ਤੇ ਮੂਹਰੇ ਅੱਖਾਂ ਦੇ ਸਾਹਮਣੇ। ਉਹ ਆਪਦਾ ਸੋਚੇ, ਇਹ ਉਹ ਗੱਲਾਂ ਤੇ ਆਪੇ ਨਿਰਭਰ ਕਰੇ, ਫੜੇ ਲੋਕਾਂ ਨੂੰ ਹੈਂ। ਵੱਡੇ ਵੱਡੇ ਆ ਸੱਪ ਨੇ, ਜ਼ਹਿਰੀ ਸੱਪ ਨੇ, ਪਟਵਾਰੀਆਂ ਨੂੰ ਸੱਪ ਕਹਿੰਦਾ ਹੁੰਦਾ, ਉਹ ਅੱਜ ਫੜੇ ਫਿਰ ਉਹਨਾਂ ਨੂੰ, ਸਾਰਾ ਕੁਝ ਕਰੇ ਉਹਨਾਂ ਨੂੰ।
ਠੀਕ ਹੈ ਵੀ ਤੁਸੀਂ ਆਪ ਦੇ ਚਮਚੇ ਸੀਗੇ, ਸੀਐਮ ਭਗਵੰਤ ਮਾਨ ਨਾਲ ਰਹੇ ਹੋ। ਜਦੋਂ ਸੀਐਮ ਨਹੀਂ ਸੀ ਉਦੋਂ ਤਾਂ ਬੜੀਆਂ ਗੱਲਾਂ ਪੰਜਾਬ ਦੇ ਹਿਤੈਸ਼ੀ ਕਰਦੇ ਹੁੰਦੇ ਸੀ, ਤੁਹਾਡੇ ਨਾਲ ਵੀ ਬੜੀਆਂ ਗੱਲਾਂ ਕੀਤੀਆਂ ਹੋਣੀਆਂ, ਮੈਂ ਸੀਐਮ ਬਣੂੰਗਾ।
ਵਾਧੂ ਜੀ। ਸੀਐਮ ਦਾ ਉਹਦਾ ਚਿਹਰਾ ਨਹੀਂ ਦਿੱਤਾ ਜੀ, ਐ ਨਹੀਂ ਕਹਿੰਦਾ ਹੁੰਦਾ, ਉਦੋਂ ਲੋਕਾਂ ਨੂੰ ਭਮਾਉਂਦਾ ਹੁੰਦਾ ਹਾਸੀ ਹਾਸੀ ਚ, ਗੱਲਾਂ ਬਾਤਾਂ ਮਗਰ ਲਾਉਂਦਾ ਹੁੰਦਾ, ਲੱਗ ਜਾਂਦੇ ਸੀ ਲੋਕ ਜੀ। ਅਸੀਂ ਵੀ ਇਕੱਠ ਬਥੇਰਾ ਲੈ ਕੇ ਜਾਂਦੇ ਹਾਂ। ਅੱਜ ਤਾਂ ਅਸੀਂ ਹੁਣ ਤੇਰਾਂ ਚੌਦਾਂ ਜਾਣੇ ਨਾਲ ਜਾਂਦੇ ਹਾਂ, ਉਹ ਅਸੀਂ ਅਠਾਈ ਅਠਾਈ ਜਾਣੇ ਜਾਂਦੇ ਹੁੰਦੇ ਬੱਸਾਂ ਭਰ ਕੇ ਇਹਦੀਆਂ ਰੈਲੀਆਂ 'ਚ। ਕਿਹੜਾ ਸਾਨੂੰ ਮਜੀਠੀਏ ਪਿੰਡ ਤੋਰ ਤੱਕ ਪੇਪਰ ਲਾ ਕੇ ਆਉਣੇ ਨੇ ਨਸ਼ੇ ਖਿਲਾਫ, ਉੱਥੇ ਸਾਨੂੰ ਕਟਾਤਾ ਤੂੰ ਹੀ ਪੁਲਿਸ, ਐਡੇ ਐਡੇ ਬੰਦੇ ਘੱਟ ਤੇ ਮਜੀਠੀਏ ਨੂੰ ਹੈਂ
ਤੁਹਾਨੂੰ ਕਿਉਂ ਭੇਜਿਆ, ਆਪ ਕਿਉਂ ਨਹੀਂ ਗਏ? ਮੈਂ ਕਿਹਾ ਤੁਹਾਨੂੰ ਕਿਉਂ ਭੇਜਿਆ, ਆਪ ਕਿਉਂ ਨਹੀਂ ਗਏ ਮਜੀਠੀਏ?
ਪੰਜਾਹ ਕੇ ਮਜੀਠੀਏ ਦਾ ਉਹ ਲਾ ਕੇ ਉਹ ਨਸਰਾ ਹਕਤਰੀ ਦੇ ਪੋਸਟਰ ਅਸੀਂ ਲਾਉਣ ਵਾਗੇ, ਉੱਥੇ ਮਜੀਠੀਏ ਨੇ ਏਡੇ ਏਡੇ ਬੰਦੇ ਘੱਟ ਤੇ ਸਾਨੂੰ ਬੱਸ 'ਚ ਤੁੰਨ ਕੇ ਫੇਰ ਮੋੜਤਾ। ਕਰਿਆ ਸੀ ਇਹਨਾਂ ਵਾਸਤੇ ਹੈ, ਹੈਂ ਸਾਰਾ ਕੁਝ ਕਰਿਆ ਸੀਐਮ ਵਾਸਤੇ ਕਰਦੇ ਰਹੇ ਹਾਂ। ਹਾਂ
ਗੱਲ ਆ ਮੈਂ ਮਜੀਠੀਆ ਤਾਂ ਹੁਣ ਫਿਰ ਇਹਨਾਂ ਨੇ ਅੰਦਰ ਦੇ ਹੀ ਦਿੱਤਾ।
ਮਜੀਠੀਆ ਫਿਰ ਦੇਣਾ ਹੱਕ ਹੈ ਜੀ ਇਹਨਾਂ ਦਾ, ਕਦੇ ਵਾਅਦੇ ਕਰੇ ਸੀ, ਹਲੇ ਹੋਰ ਕਰਨ, ਕੈਪਟਨ ਨੂੰ ਵੀ ਕਰਨ, ਸਾਰਿਆਂ ਨੂੰ ਕਰਨ, ਰਾਏ ਵੜਿੰਗ ਨੂੰ ਵੀ ਕਰਨ, ਕਿਹੜੇ ਵਾਅਦੇ ਕਰੇ ਸੀ।
ਇਹਨੇ ਮਜੀਠੀਆ ਅੰਦਰ ਦੇਤਾ, ਪਰ ਉਹਨਾਂ ਦੀ ਕੋਠੀ ਕਿਉਂ ਨਹੀਂ ਢਾਉਂਦਾ ਮਜੀਠੀਏ ਦੀ? ਕੋਠੀ ਕੌਣ ਢਾਹੂ ਮਜੀਠੀਏ ਦੀ? ਉਧਰ ਝਾਕਦਾ ਨਹੀਂ। ਸਾਨੂੰ ਤਾਂ ਉਹ ਜੋ ਦਾਲ ਚ ਕਾਲਾ ਖੜਾ ਲੱਗਦਾ ਵੀ ਨਹੀਂ ਕੋਈ ਰਲੀ ਮਿਲੀ ਭੁਗਤ ਹੈ।
ਹੁਣ ਗਗਨ ਅਨਮੋਲ ਮਾਨ ਕਹਿੰਦੀ ਪੰਜ ਮਿੰਟਾਂ ਚ ਐਮਐਸਪੀ ਹੈ, ਹੁਣ ਅੱਜ ਤਸੀਫਾ ਵੀ ਦੀ ਜਾਂਦੀ ਹੈ, ਅੱਜ ਪੰਜ ਮਿੰਟਾਂ ਚ ਤਸੀਫਾ ਦੀ ਜਾਂਦੀ ਹੈ ਗਗਨ ਅਨਮੋਲ ਮਾਨ, ਉਦੋਂ ਪੰਜ ਮਿੰਟਾਂ ਚ ਐਂ ਕਹਿੰਦੀ ਸੀ ਹੈਂ। ਇਹਨਾਂ ਸਾਰੇ ਉਦੋਂ ਕਲਾਕਾਰ ਇਕੱਠੇ ਕਰਕੇ ਆਪਦਾ ਬਾਨਵੇਂ ਦੇ ਬਾਨਵੇਂ ਵਿਧਾਇਕ ਬਣਾ ਲਏ, ਲੋਕਾਂ ਨੂੰ ਹੁਣ ਫੁੱਦੂ ਬਣਾਤਾ। ਹੁਣ ਕੋਈ ਉਹ ਨਹੀਂ ਕਰਦਾ। ਹੁਣ ਉਹ ਤਾਂ ਪੀਲੇ ਪੰਜਾ ਚਲਾਵੇ ਮਜੀਠੀਏ ਦੇ, ਪੀਲਾ ਪੰਜਾ ਚਲਾਵੇ, ਚੱਲ ਨਸ਼ੇ ਹਰਕਤੀ ਜਿਹਨੂੰ ਫੜੀ ਜਾਂਦੇ ਨੇ, ਉਹਦੇ ਪੀਲਾ ਪੰਜਾ ਚਲਾ ਕੇ ਦਿਖਾਵੇ। ਗਰੀਬਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਈ ਜਾਂਦੇ ਨੇ। ਹਾਂ ਧੰਨਵਾਦ ਕਰਦੇ ਆ ਵੀ ਹਾਂ ਫੜਿਆ ਨੇ ਨਸ਼ਾ ਹਰਕਦੀ ਲਿਆਤਾ ਕਿਹਨੇ? ਉਹਨਾਂ ਨੇ ਲਿਆਤਾ ਗਾ। ਬੇਅਬਦੀਆਂ ਕੀਤੀਆਂ ਸੁਖਬੀਰ ਹੋਰਾਂ ਨੇ ਕੀਤੀਆਂ।
ਚਲੋ ਆਪਾਂ ਇਹ ਕਹਿ ਨਹੀਂ ਸਕਦੇ ਉਹਨਾਂ ਨੇ ਕੀਤੀਆਂ ਕਿ ਨਹੀਂ ਕੀਤੀਆਂ, ਹਜੇ ਤਾਂ ਚਲੋ ਕੋਰਟ ਦੇ ਵਿੱਚ ਆ ਸਭ ਕੁਝ, ਆਪਾਂ ਕਹਿ ਨਹੀਂ ਸਕਦੇ ਵੀ ਇਹਨਾਂ
ਕੋਰਟ 'ਚ ਤਾਂ ਕਿਉਂ ਲੋਕਾਂ ਨੂੰ ਪਤਾ ਸਾਰਾ ਕਿਹਨੇ ਗੋਲੀ ਚਲਾਈ ਹੈ, ਕਿਹਨੇ ਫਾਇਰ ਮਾਰੇ ਨੇ, ਕਿਹਨੇ ਆਰਡਰ ਦਿੱਤਾ, ਪਤਾ ਕਿਉਂ ਨਹੀਂ?
ਉਹ ਤਾਂ ਠੀਕ ਹੈ, ਉਹ ਉਹਦੇ ਉਹਦੇ ਚੀਜ਼ ਤਾਂ ਮੈਂ ਵੀ ਕਹਿੰਦਾ,
ਪਤਾ ਸਾਰੇ ਮੁਲਕ ਨੂੰ ਪਤਾ ਕਰਦਾ, ਅਨਪੜ੍ਹ ਨੂੰ ਪੁੱਛ ਲਓ ਜਾ ਕੇ, ਉਹਨੂੰ ਵੀ ਪਤਾ। ਅਸੀਂ ਤਾਂ ਹੁਣ ਜਥੇਬੰਦੀ 'ਚ ਫਿਰਦੇ, ਸਾਨੂੰ ਤਾਂ ਪਤਾ ਹੀ ਪਤਾ।
ਇਹ ਗੱਲ ਵੀ ਮਿਲੀ ਭੁਗਤ
ਹਾਂ ਹਾਂ ਮਜੀਠੀਏ ਨੂੰ ਵੀ ਇਹ ਲੱਗਦੇ ਨਵੀਂ ਵੀ ਕੀ ਗ੍ਰਿਫਤਾਰੀ ਮੁੱਛਾਂ ਨੂੰ ਬਟਾ ਦਿੰਦਾ ਸੀ ਉਹ, ਹੁਣ ਪਤਾ ਮੁੱਛਾਂ ਨੂੰ ਬਟਾ ਹੁਣ ਹਟ ਕੇ ਪਤਾ ਨਾ ਹੁਣ ਸਰਾਣਾ ਮੰਗੀ ਜਾਂਦੇ ਹੈਂ।
ਡਰਾਮੇ ਕਰਦੇ ਹੁੰਦੇ ਨੇ ਯਾਰ।
ਪਰ ਇਹ ਇਹਨਾਂ ਨੇ ਤਾਂ ਵਧੀਆ ਕੀਤਾ ਨਸ਼ੇ ਦੇ ਖਿਲਾਫ ਯੁੱਧ, ਨਸ਼ਿਆਂ ਵਿਰੁੱਧ ਛੇੜਿਆ ਇਹਨਾਂ ਨੇ।
ਹਲੇ ਤਾਂ ਗਰੀਬਾਂ ਦਾ ਘਰ ਢਾਹੀ ਜਾਂਦੇ ਨਸ਼ੇ, ਵੱਡੇ ਮਗਰਮੱਛ ਨਹੀਂ ਫੜੇ ਨਾ ਜੀ, ਕਿਹੜੇ ਵੱਡੇ ਮਗਰਮੱਛ ਨੇ ਹੁਣ ਮਜੀਠ ਫਿਰ ਹੋਰ ਹੈਗੇ ਨੇ।
ਤੁਸੀਂ ਆਪ ਤਾਂ ਕਹਿੰਦੇ ਮਜੀਠੀਆ ਫੜ ਲਿਆ।
ਕੱਲਾ ਮਜੀਠੀਆ, ਕੱਲਾ ਮਜੀਠੀਆ ਤਾਂ ਹੀ ਤੋਲਦਾ ਨਹੀਂ ਸੀ, ਸੌ ਗ੍ਰਾਮ ਤੋਲ ਦੂਗਾ ਉਹ। ਤੋਲਣ ਵਾਲਿਆਂ ਨੂੰ ਵੀ ਫੜੇ, ਕਿਹੜੇ ਨਾਲ ਦਿੰਦਾ ਸੀ, ਲਾਲ ਬੱਤੀ ਵਾਲੀਆਂ ਗੱਡੀਆਂ 'ਚ ਲੈ ਜਾਂਦਾ ਹੁੰਦਾ ਸੀ। ਭੋਲੇ ਵਰਗੇ ਉਹਦੇ ਗਵਾਹ ਬੈਠੇ ਨੇ, ਜਗਦੀਸ਼ ਭੋਲੇ ਵਰਗੇ।
ਉਹਨਾਂ ਤੋਂ ਪੁੱਛ ਗਿੱਛ ਪੜਤਾਲ ਕਰਕੇ ਸਾਰਿਆਂ ਤੇ ਪਾਉਣ ਪਰਚੇ। ਆਪਾਂ ਕਦੋਂ ਕਹਿੰਦੇ ਵੀ ਹਾਂ ਉਹਦਾ ਧੰਨਵਾਦ ਕਰਾਂਗੇ, ਸਾਰਿਆਂ ਤੇ ਪਰਚੇ ਪਾਉਂਦਾ, ਨਸ਼ਾ ਤੋਂ ਜਵਾਕਾਂ ਨੂੰ ਹਟਾਉਂਦਾ, ਖੇਡਾਂ ਵੱਲ ਲਾਉਂਦਾ, ਧੰਨਵਾਦ ਉਹਦਾ। ਹੈਂ, ਗਰਾਊਂਡ ਬਣਾਉਂਦਾ ਹੈਗਾ, ਚੰਗੀਆਂ ਸਹੂਲਤਾਂ ਦਿੰਦਾ, ਠੀਕ ਹੈ।
ਪਰ ਗੱਲ ਐ ਵਾ, ਇੱਕ ਪਾਸੇ ਤਾਂ ਅਸੀਂ ਵਿਰੋਧ ਕਰ ਰਹੇ ਹਾਂ, ਅੱਜ ਐਡਾ ਇਕੱਠ ਹੋ ਗਿਆ, ਮੈਂ ਵੀ ਦੇਖ ਰਿਹਾ, ਸਵੇਰੇ ਤਾਂ ਲੱਗਦਾ ਸੀ ਬਹੁਤ ਘੱਟ ਹੀ ਲੋਕ ਆਣਗੇ, ਚਲੋ ਕਈ ਤਾਂ ਆਪਣੇ ਪਿੰਡਾਂ 'ਚ ਹੀ ਮਾਰਚ ਕਰਕੇ ਵਾਪਸ ਚਲੇ ਗਏ, ਕਈ ਇੱਥੇ ਆਏ ਨੇ, ਪਰ ਦੂਜੇ ਪਾਸੇ ਕੱਲ੍ਹ ਹੀ ਸੀਐਮ ਭਗਵੰਤ ਮਾਨ ਇੱਥੇ ਆਉਂਦੇ ਆ, ਲੁਧਿਆਣੇ ਦੇ ਵਿੱਚ ਵੱਡਾ ਇਕੱਠ ਕਰਦੇ ਨੇ।
ਵੱਡਾ ਇਕੱਠ ਕਰ ਲਾਂਦੇ ਨੇ, ਬੱਸਾਂ ਭਰ ਲਿਆਉਂਦੇ ਨੇ ਪਿੰਡਾਂ 'ਚ, ਪੀ ਆਰ ਟੀ ਸੀ ਤੋਰ ਦਿੰਦੇ ਨੇ, ਦਿਹਾੜੀਏ ਦੇ ਜਾਂਦੇ ਨੇ। ਸਾਨੂੰ ਕੋਈ ਅਸੀਂ ਨਾ ਦਿਹਾੜੀ ਦੇ ਸਕਦੇ, ਅਸੀਂ ਤਾਂ ਊਂ ਆਉਣੇ ਆ, ਆਪਦੇ ਜਜ਼ਬੇ ਵਾਸਤੇ ਆਉਣੇ ਆ, ਅੱਜ ਤਾਂ ਲੜਨ ਵਾਸਤੇ ਆਉਣਾ, ਆਪਦੀ ਲੜਾਈ ਕਰਨ ਵਾਸਤੇ। ਇਹ ਆਪਦੇ ਦਿਹਾੜੀਆਂ ਦੇ ਦਿੰਦੇ ਨੇ, ਆ ਜਾਂਦੇ ਨੇ ਲੋਕ। ਨਰੇਗਾ ਵਾਲਿਆਂ ਨੂੰ ਚਾੜ ਲੈਣੇ, ਫਿਰ ਸੋਰੀ ਨਰੇਗਾ ਬੰਦ ਕਰਾਂਗੇ।
ਸੀਐਮ ਮਾਨ ਤੁਸੀਂ ਕਹਿੰਦੇ ਪੁਰਾਣੇ ਜਾਣਦੇ ਨੇ, ਤੁਹਾਡੇ ਨਾਲ ਗੱਲਾਂ ਕਰਦੇ ਸੀ ਮੈਂ ਸੀਐਮ ਬਣੂੰਗਾ, ਇਦਾਂ ਦੀਆਂ ਗੱਲਾਂ ਕਰਦੇ?
ਨਾ, ਐਦਾਂ ਦੀਆਂ ਗੱਲਾਂ ਨਹੀਂ ਕਿਤੇ ਕਰੀਆਂ ਜੀ, ਛੇ ਮੰਨਣਾ।
ਪੰਜਾਬ ਨੂੰ ਬਦਲਣ ਦੀ ਗੱਲ ਕਰਦੇ ਹੁੰਦੇ?
ਪੰਜਾਬ ਨੂੰ ਬਦਲਣ ਦੀ ਗੱਲ ਕਰਦੇ, ਹਿੰਦੀ ਐਡਾ ਜੀ, ਜਿੱਥੇ ਕਹਿੰਦੇ ਆਪਾਂ ਗਧਾ ਗਧੀ ਕਹੀ ਜਾਊਗਾ, ਹਿੰਡ ਐਡੀ ਮਾੜੀ ਹੈ। ਉਹਦੇ ਹੁਣ ਮੈਂ ਜਥੇਬੰਦੀ ਨੂੰ ਕਹਿੰਦੇ, ਮੈਂ ਕਿਹਾ ਅੱਜ ਜਾਣ ਨਹੀਂ ਦਿੰਦਾ ਚੰਡੀਗੜ੍ਹ, ਰੋਕੂਗਾ। ਕਹਿੰਦੇ ਕਿ ਮੈਂ ਕਿਹਾ ਹਿੰਡੀ ਉਹ ਰੋਕ ਕੇ ਹਟਾ ਪਿੰਡੀ ਪਿੰਡੀ। ਸੁਖਪਾਲ ਖੈਰੇ ਨੂੰ ਤੇਰਾਂ ਮਿੰਟਾਂ 'ਚ ਕੱਢਤਾ ਸੀ ਕਿਤੇ ਕੱਢਣ ਤੇ ਮੀਤ ਹਰ ਦੇ ਘਰੇ, ਤੇਰਾਂ ਮਿੰਟਾਂ ਦੇ ਅੰਦਰ ਅੰਦਰ ਕੱਢਤਾ ਸੀ, ਰੱਖੀ ਤੇ ਉਹਦੀ ਮੀਟਿੰਗ ਇਹਨੇ ਉੱਤੋਂ ਦੀ ਰੱਖ ਕੇ ਤੇਰਾਂ ਮਿੰਟਾਂ 'ਚ ਕਹਿੰਦਾ ਬਾਹਰ ਹੋ ਜਾ ਪਾਰਟੀ 'ਚ।
ਮਾਲਕ ਨੇ ਕਹਿੰਦੇ ਮੈਂ ਆਪ ਛੱਡੀ ਆ।
ਆਪ ਕਿਉਂ ਛੱਡੀ? ਇਹਨੇ ਕੱਢਿਆਗਾ
ਇਹ ਤਾਂ ਸੁਖਪਾਲ ਖਹਿਰਾ ਤਾਂ ਐਲਓਪੀ ਸੀ, ਇਹਨਾਂ ਨੇ ਕਿੱਦਾਂ ਕੱਢਤਾ?
ਐਲਓਪੀ ਦੀ ਇਹਨੂੰ ਐ ਤੀ ਵੀ ਇਹ ਨਾ ਮੁੱਖ ਮੰਤਰੀ ਬਣ ਜੇ, ਵੀ ਇਹ ਜਾਂ ਉਹ ਬੁਲਾਰਾ ਵੱਧ ਉਹ ਮੁੱਦੇ ਦੀਆਂ ਗੱਲਾਂ ਉਠਾਉਂਦਾ ਸੀ।
ਉਹ ਮੁੱਦੇ ਦੀਆਂ ਗੱਲਾਂ ਉਠਾਉਂਦਾ ਸੀ, ਸੀਐਮ ਭਗਵੰਤ ਮਾਨ ਕੀ ਕਰਦੇ?
ਸੀਮਾ ਸੀਮਾ ਨਾ ਆਪਦੇ ਥਾਂ ਤੇ ਚੱਲਦਾ ਨਹੀਂ ਗੱਲ ਜੀ, ਕਿਹੜਾ ਇਹਦੇ ਉੱਤੋਂ ਦੀ ਹੋ ਜੇ ਮੋਹਰ, ਚੱਲਦਾ ਨਹੀਂ, ਬਸ ਚੱਲਦਾ ਨਹੀਂ।
ਤੇ ਹੁਣ ਤਾਂ ਲੋਕੀ ਕਹੀ ਜਾਂਦੇ ਆ ਵੀ ਇਹ ਪਾਲਿਸੀ ਦੇ ਪਿੱਛੇ ਵੀ ਦਿੱਲੀ ਵਾਲੇ ਆ, ਪਿੱਛੇ ਦਿੱਲੀ
ਦਿੱਲੀ ਵਾਲਾ ਨਾ ਥਈ ਹੁਣ ਕੇਜਰੀਵਾਲ ਨੂੰ ਐ ਕਿਹੜਾ ਜ਼ਿਮੀਂਦਾਰਾਂ ਵਾਹਣ ਮੁੱਛ ਕੇ ਤੁਰ ਜੀ ਅਸੀਂ ਐ ਜੀ, ਇਹ ਵਾਹਣ ਮੁੱਛਣ ਦੀ ਝਾਕ ਇਹਨਾਂ ਨੂੰ ਹੁਣ ਵੀ ਆਪਾਂ ਇੱਥੋਂ ਵਾਹਣ ਮੁੱਛ ਲਈਏ, ਸਰਕਾਰ ਆਊਗੀ ਪਤਾ ਨਾ ਆਊਗੀ। ਸਾਰੇ ਰਲੇ ਮਿਲੇ ਨੇ, ਗੰਢ ਧੁੱਪ ਚੰਡੀਗੜ੍ਹ ਤੋਂ ਦਿੱਲੀ ਤੋਂ ਚੱਲਦਾ ਇਹਨਾਂ ਦਾ ਸਾਰਿਆਂ ਦੇ ਹਕੂਮਤ ਉੱਥੇ ਵਗ ਜਾਂਦੇ ਨੇ। ਹਾਂ ਹੋਰ ਠੀਕ
ਜੇਲ੍ਹ ਚ ਲਿਆਵਾਂਗੇ ਇਹਨੂੰ ਤਰਨ ਤਾਰਨ ਸੀਆਈ ਸਟਾਫ ਚ। ਪਿੱਛੇ ਬਿਆਨ ਦਿੱਤਾ ਸੀ ਤੇ ਅੱਜ ਬਿਆਨ ਦਿੱਤਾ ਵੀ ਭਗਵੰਤ ਮਾਨ ਨੇ ਗਲਤ ਕੰਮ ਕਰਿਆ, ਮਜੀਠੀਏ ਨੂੰ ਕਿਉਂ ਫੜਿਆ। ਇਹੀ ਹਾਲ ਖੈਰੇ ਨੇ ਬਿਆਨ ਦਿੱਤਾ ਹੈਗਾ ਮਜੀਠੀਏ ਬਾਰੇ। ਹੁਣ ਮਜੀਠੀਏ ਦੇ ਹੱਕ 'ਚ ਹੋਏ ਖੜੇ ਨੇ। ਇਹ ਸਾਰੀ ਚਾਲ ਇਹਨਾਂ ਦੀ ਇੱਕੋ ਹੀ ਹੈ, ਸਾਰੇ ਇੱਕੋ ਹੀ ਚਾਲ ਹੈ ਆ ਜਿਹੜੇ।
ਆਇਆ ਕਿ ਹੁਣ ਪਹਿਲੀ ਵਾਰ ਅਸੀਂ ਆਉਣ ਲੱਗੇ ਜੀ ਪਾਰਟੀ 'ਚ, ਮੈਂ ਇਹ 'ਚ ਜਥੇਬੰਦੀ 'ਚ, ਮੈਨੂੰ ਦੇਖ ਕੇ ਤੁਸੀਂ ਚਿਹਰੇ ਤੇ ਕਹਿੰਦੇ ਹੋ, ਮੈਨੂੰ ਕਹਿਆ ਕਰ ਤੂੰ ਉਹਦਾ ਕੀ ਲੱਗਦਾ? ਮੈਂ ਕਿਹਾ ਮੇਰਾ ਮਾਮਾ ਲੱਗਦਾ, ਮੇਰੇ ਪਾਪੇ ਦਾ ਮਾਮਾ ਲੱਗਦਾ, ਨਾਨਕੇ ਨੇ ਮੇਰੇ ਪਾਪੇ ਦੇ ਉੱਥੇ ਸਤੌਜ। ਹਾਂ ਜੀ ਹਾਂ, ਰਿਸ਼ਤੇਦਾਰੀ ਹੈ, ਪੰਜ ਦਾਦੇ ਵੀ ਆਏ ਹੋਏ ਨਹੀਂ ਮੇਰੇ ਸਕੇ ਇੱਥੇ ਸਤੌਜ।
ਰਿਸ਼ਤੇਦਾਰੀ ਆ।
ਹਾਂ ਹਾਂ ਹਾਂ।